ਪਹਿਲੀ ਸੂਚੀ ਜਾਰੀ ਕਰਨ ਤੋਂ ਬਾਅਦ ਸੂਚੀ 'ਚ ਜਿਨ੍ਹਾਂ ਉਮੀਦਵਾਰਾਂ ਦੇ ਨਾਂ ਆਏ ਨੇ, ਉਹਨਾਂ ਦੇ ਘਰ ਪਾਰਟੀ ਵਰਕਰਾਂ ਵੱਲੋਂ ਵਧਾਈ ਦੇਣ ਲਈ ਤਾਂਤਾ ਲੱਗ ਗਿਆ। ਤਸਵੀਰਾਂ ਤਰਨਤਾਰਨ ਤੋਂ ਡਾਕਟਰ ਧਰਮਵੀਰ ਅਗਨੀਹੋਤਰੀ, ਪਟਿਆਲਾ ਦਿਹਾਤੀ ਤੋਂ ਬ੍ਰਹਮ ਮਹਿੰਦਰਾ ਅਤੇ ਤਲਵੰਡੀ ਸਾਬੋ ਤੋਂ ਖੁਸ਼ਬਾਜ ਸਿੰਘ ਜਟਾਣਾ ਦੇ ਘਰ ਦੀਆਂ ਨੇ। ਵਰਕਰ ਖੁਸ਼ੀ 'ਚ ਉਮੀਦਵਾਰਾਂ ਅਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ। ਵਰਕਰਾਂ ਵੱਲੋਂ ਖੁਸ਼ੀ 'ਚ ਆਤਿਸ਼ਬਾਜ਼ੀ ਵੀ ਕੀਤੀ ਜਾ ਰਹੀ ਹੈ।
ਦੇਖੋ ਕਿਸ ਤਰੀਕੇ ਨਾਲ ਲੋਕ ਖੁਸ਼ੀਆਂ ਮਨਾ ਰਹੇ ਨੇ। ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਔਰ ਅੱਜ ਮਾਹੌਲ ਸਾਰੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਦੀ ਔਰ ਕਾਂਗਰਸ ਦੀ ਸਰਕਾਰ ਲਿਆਉਣ ਵੱਲ ਬਣਿਆ ਹੋਇਆ ਹੈ।
ਔਰ ਮੈਂ ਸਮਝਦਾ ਵੀ ਸਾਡੇ ਸਾਰੇ ਤਰਨਤਾਰਨ ਹਲਕੇ ਦੇ ਵਰਕਰਾਂ ਦੀ ਮਿਹਨਤ ਕਰਕੇ ਔਰ ਜੋ ਸਰਵੇ ਰਿਪੋਰਟਸ ਗਈਆਂ ਨੇ, ਉਸ ਕਰਕੇ ਉਹਨਾਂ ਨੇ ਦਿੱਤੀ ਹੈ ਮੈਨੂੰ ਟਿਕਟ। ਔਰ ਮੈਂ ਵਿਸ਼ਵਾਸ ਦਵਾਉਂਦਾ ਵਾਂ ਵੀ ਐਤਕੀਂ ਬਹੁਤ ਟਾਈਮ ਸਿਰ ਜਿਹੜੀਆਂ ਨੇ ਟਿਕਟਾਂ ਦਿੱਤੀਆਂ ਗਈਆਂ ਨੇ, ਔਰ ਤਕਰੀਬਨ ਅੱਜ ਤੋਂ ਦੇਖਿਆ ਜਾਵੇ ਤੇ ਡੇਢ ਮਹੀਨਾ ਇਲੈਕਸ਼ਨ ਦੇ ਵਿੱਚ ਰਹਿੰਦਾ ਵਾ, ਔਰ ਸਾਡੇ ਸਾਰੇ ਵਰਕਰ ਬੜੇ ਹੀ ਜੋਸ਼ ਵਿੱਚ ਨੇ। ਔਰ ਮੈਂ ਉਮੀਦ ਰੱਖਦਾ ਵਾਂ ਵੀ ਜਿਹੜੀ ਕਿ ਕਾਂਗਰਸ ਪਾਰਟੀ ਪਿਛਲੇ ਵੀਹ ਸਾਲਾਂ ਤੋਂ ਇਹ ਤਰਨਤਾਰਨ ਦੀ ਸੀਟ ਹਾਰਦੀ ਆ ਰਹੀ ਆ, ਇਸ ਦਫਾ ਜਿਹੜੇ ਹੈ ਪਬਲਿਕ ਦੇ ਸਹਿਯੋਗ ਦੇ ਨਾਲ ਇਹ ਸੀਟ ਅਸੀਂ ਜਿੱਤਾਂਗੇ।
ਸਾਡੇ ਵੱਡੇ ਵੀਰ, ਸਾਰੇ ਹਲਕੇ ਨੂੰ ਪੂਰੀ ਖੁਸ਼ੀ ਆ ਕਿ ਸੁਭਾਸ਼ ਸਿੰਘ ਜਟਾਣਾ ਨੂੰ ਟਿਕਟ ਮਿਲਣ ਦੇ। ਅਸੀਂ ਜੋ ਵਿਸ਼ਵਾਸ ਪਾਰਟੀ ਦੇ ਕਰਦੇ, ਅਸੀਂ ਧੰਨਵਾਦ ਕਰਦੇ ਹਾਂ ਅ, ਪਾਰਟੀ ਦੇ ਪ੍ਰਧਾਨ ਮਹਾਰਾਜ ਕੈਪਟਨ ਅਮਰਿੰਦਰ ਸਿੰਘ ਦਾ ਅਤੇ ਹਾਈ ਕਮਾਂਡ ਦਾ, ਜਿਨ੍ਹਾਂ ਨੇ ਆਪਣਾ ਭਰੋਸਾ ਕਰਕੇ ਖੁਸ਼ਬਾਜ ਸਿੰਘ ਜਟਾਣਾ ਨੂੰ ਟਿਕਟ ਦਿੱਤੀ ਆ, ਤੇ ਉਮੀਦ ਕਰਦੇ ਹਾਂ ਕਿ ਸਾਰਾ ਹਲਕਾ ਇੱਕੋ ਇੱਕ ਸਾਰਾ ਸਾਡੇ ਨਾਲ ਚੱਲ ਕੇ ਤੇ ਜਿੱਤ ਪ੍ਰਾਪਤ ਅਸੀਂ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਪਟਿਆਲਾ ਤੋਂ ਇੰਦਰਜੀਤ ਬਖਸ਼ੀ, ਤਰਨਤਾਰਨ ਤੋਂ ਵਿਜੇ ਕੁਮਾਰ, ਤਲਵੰਡੀ ਸਾਬੋ ਤੋਂ ਮਨੀਸ਼ ਗਰਗ, Jagbani ਟੀਵੀ।